ਅੱਜ ਤਾਂ ਲੇਟ ਹੋ ਗਏ। ਮੱਖੀਆਂ ਨਹੀਂ ਟਿਕਣ ਦਿੰਦੀਆਂ। ਇੱਕ ਤਾਂ ਰੱਬ ਵੈਰੀ ਹੋਇਆ ਪਿਆ, ਮਿੰਟ 'ਚ ਬਰਸਾਤ ਕਰ ਦਿੰਦਾ ਹੈ, ਮਿੰਟ 'ਚ ਹੀ ਆਪਦਾ ਧੁੱਪ ਕੱਢ ਦਿੰਦਾ ਹੈ। ਉੱਤੋਂ ਫਰੂਟ ਅੰਬਾਂ ਨੂੰ ਛੱਡ ਕੇ ਬਾਕੀ ਫਰੂਟ ਸਾਰੇ ਮਹਿੰਗੇ ਐ ਤੇ ਕਸਟਮਰ ਘੱਟ ਆਉਂਦਾ ਹੈ। ਹੁਣ ਅੰਬ ਵੀ ਜਾਣ ਤੇ ਲੱਗੇ ਹੋਏ ਐ।
ਚੱਲ ਫਰੂਟ ਹੀ ਲੈ ਲੈਨੀ ਆ ਜਵਾਕਾਂ ਵਾਸਤੇ। ਹੁਣ ਆਈ ਵਾਈ ਆ ਬਾਜ਼ਾਰ ਤੇ ਚੱਲ ਫਰੂਟ ਲੈ ਜਾਂ, ਫਿਰ ਜਵਾਕ ਘਰੇ ਪੁੱਛਦੇ ਆ ਜਾ ਕੇ, ਮੰਮੀ ਕੁਛ ਲੈ ਕੇ ਆਈ ਐ ਕਿ ਨਹੀਂ ਲੈ ਕੇ ਆਈ। ਅੰਬ ਕਿਵੇਂ ਆ ਭਾਈ?
ਅੰਬ?
ਹਾਂ।
ਅੰਬ ਭਾਈ ਅੱਧੇ ਹਰੇ ਐ ਤੇ ਅੱਧੇ ਪੀਲੇ ਐ।
ਮੈਂ ਐਂ ਨਹੀਂ ਪੁੱਛਦੀ ਭਾਈ ਤੇਰੇ ਤੋਂ।
ਉਹ ਹੋਰ ਭਾਈ, ਮੈਂ ਤਾਂ ਹੁਣ ਤੂੰ ਐਂ ਪੁੱਛਿਆ ਅੰਬ ਕਿਵੇਂ ਐ, ਅੰਬ ਅੱਧੇ ਭਾਈ ਹਰੇ ਐ ਤੇ ਅੱਧੇ ਪੀਲੇ ਆ, ਦੇਖੋ ਤੁਹਾਨੂੰ ਦਿਸੀ ਜਾਂਦੇ ਐ।
ਮੈਂ ਐਂ ਪੁੱਛਦੀ ਆ ਕਿ ਅੰਬ ਕਿਵੇਂ ਲਾਏ ਐ?
ਕਿਵੇਂ ਲਾਏ ਐ?
ਹਾਂ।
ਅੱਛਾ ਅੱਛਾ, ਇੱਕ ਦੂਜੇ ਦੇ ਉੱਤੇ ਲਾਏ ਆ, ਦੇਖੋ ਨਾ ਤੁਸੀਂ। ਹਾਂ, ਦੇਖੋ, ਇੱਕ ਦੂਜੇ ਦੇ ਉੱਤੇ ਲੱਗੇ ਹੋਏ ਐ। ਹੈਂ।
ਮੈਂ ਐਂ ਨਹੀਂ ਪੁੱਛਦੀ, ਐਂ ਪੁੱਛਦੀ ਆ ਅੰਬ ਕਿਵੇਂ ਦਿੰਨੇ ਹੋ?
ਅੰਬ ਕਿਵੇਂ ਦਿੰਨੇ ਆ?
ਹਾਂ।
ਅੱਛਾ ਅੱਛਾ, ਅੰਬ ਅਸੀਂ ਆ ਦੇਖੋ ਭਾਈ, ਇਹ ਤੱਕੜੀ ਐ, ਤੋਲ ਕੇ ਦਿੰਨੇ ਆ। ਹਾਂ, ਇਹ ਚ ਤੋਲ ਕੇ ਫੇਰ ਦਿੰਨੇ ਹੁੰਨੇ ਆ।
ਮੈਂ ਐਂ ਨਹੀਂ ਕਹਿੰਦੀ।
ਹਾਂ।
ਅੰਬ ਕਿਵੇਂ ਦਿੰਨੇ ਹੋ, ਮੈਂ ਐਂ ਕਹਿੰਦੀ ਆ ਵੀ ਅੰਬ ਕੀ ਰੇਟ ਦਿੰਨੇ ਹੋ?
ਉਹ ਅੱਛਾ ਅੱਛਾ, ਐਂ ਬੋਲੋ ਫਿਰ ਅੰਬ ਕੀ ਰੇਟ ਦਿੰਨੇ ਹੋ ਤੁਸੀਂ। ਅੰਬ ਭਾਈ ਆ ਦੇਖੋ, ਮੇਰੀ ਗੱਲ ਸੁਣੋ, ਆਹ ਅੰਬ ਤਾਂ 80 ਰੁਪਏ ਹੈ, ਆਹ 70 ਰੁਪਏ ਹੈ, ਤੇ ਬਾਕੀ ਭਾਈ ਆਹ 140 ਰੁਪਏ ਦਿੰਨੇ ਆ ਤੇ ਆਹ 120 ਰੁਪਏ ਹੈ।
ਭਾਈ ਤੂੰ ਤਾਂ ਬਾਹਲੇ ਮਹਿੰਗੇ ਲਾਉਣਾ ਹੈ।
ਉਹ ਬਾਹਲੇ ਮਹਿੰਗੇ ਕਿੱਥੇ ਆ ਭਾਈ? ਆ ਇੱਕ ਤਾਂ ਸੀਜ਼ਨ ਹੁਣ ਇਹੋ ਜਿਹਾ ਚੱਲ ਰਿਹਾ, ਹੁਣ ਲਾਸਟ ਸੀਜ਼ਨ ਹੈ। ਆ ਦੇਖੋ, ਪਤਾ ਕੀ ਹੈ, ਆ ਬਰਸਾਤਾਂ ਨੂੰ ਤੇ ਇੱਕ ਤਾਂ ਰੱਬ ਨਹੀਂ ਟਿਕਣ ਦਿੰਦਾ, ਆ ਮਿੰਟ 'ਚ ਮੀਂਹ ਪਾ ਦਿੰਦਾ ਹੈ, ਅੰਬ ਵੈਸੇ ਮੰਦਾ ਹੋਇਆ ਪਿਆ ਹੈ। ਮਹਿੰਗਾ ਨਹੀਂ ਹੈਗਾ ਜੀ ਇਹ ਮਹਿੰਗਾ, ਦੂਜਾ ਫਰੂਟ ਤਾਂ ਮਹਿੰਗਾ ਹੈਗਾ, ਅੰਬ ਕਿੱਥੇ ਮਹਿੰਗਾ ਹੈ ਜੀ? ਹਾਂ।
ਭਾਈ ਤੂੰ ਤਾਂ ਬਾਹਲਾ ਰੇਟ ਹੀ ਇੰਨੇ ਇੰਨੇ ਬੋਲੀ ਜਾਂਦਾ।
ਉਹ ਕਾਹਨੂੰ ਰੇਟ ਇੰਨੇ ਮੈਂ, ਹਾਂ।
ਬਾਹਲਾ ਰੇਟ ਲਾਉਣਾ ਹੈ ਭਾਈ ਤੂੰ ਤਾਂ।
ਉਹ ਨਹੀਂ ਹੈਗਾ ਭਾਈ, ਤੁਹਾਡਾ ਤਾਂ ਇਹੀ ਹੈ, ਜਨਾਨੀਆਂ ਨੂੰ ਬਸ ਸਮਝਾਉਣਾ ਬੜਾ ਮੁਸ਼ਕਲ ਹੋ ਜਾਂਦਾ ਹੈ। ਕਿੱਥੇ ਰੇਟ ਜ਼ਿਆਦਾ ਇਹ? ਹਾਂ।
ਚੱਲ ਐਂ ਦੱਸ।
ਹਾਂ।
ਅੰਬ ਤਾਂ ਤੇਰੇ ਕੋਲੇ ਸਾਰੇ ਪਏ ਆ, ਲੰਗੜਾ ਅੰਬ ਹੈਗਾ?
ਲੰਗੜਾ ਅੰਬ ਜਿਹੜਾ ਨਾ ਉਹ ਹਸਪਤਾਲ 'ਚ ਦਾਖਲ ਹੈ।
ਮੈਂ ਐਂ ਨਹੀਂ ਪੁੱਛਦੀ ਭਾਈ ਤੈਥੋਂ।
ਉਹ ਲੰਗੜਾ ਸੀ ਨਾ, ਇੱਕ ਲੱਤ ਤੋਂ ਲੰਗੜਾ ਸੀ, ਤਾਂ ਕਰਕੇ ਹਸਪਤਾਲ 'ਚ ਦਾਖਲ ਕਰਵਾਤਾ। ਹੋਰ ਕੀ ਹੈ?
ਤੈਨੂੰ ਤਾਂ ਭਾਈ, ਮੈਨੂੰ ਤਾਂ ਲੱਗਦਾ ਤੂੰ ਲੜ ਲੁੜ ਕੇ ਆਇਆ ਆਪਦੇ ਘਰੋਂ।
ਉਹ ਕਾਹਨੂੰ, ਉਹ ਲੰਗੜਾ ਅੰਬ ਤੁਸੀਂ ਪੁੱਛਿਆ, ਹੁਣ ਲੰਗੜੇ ਦੇ ਬਾਰੇ ਮੈਂ ਦੱਸਿਆ, ਹੋਰ ਦੱਸੋ ਹੁਣ ਕੀ
ਪੁੱਠਾ ਹੀ ਬੋਲੀ ਜਾਂਦਾ ਭਾਈ, ਤੂੰ ਤਾਂ ਪੁੱਠਾ ਹੀ ਬੋਲੀ ਜਾਂਦਾ।
ਲੜ ਕੇ ਤਾਂ ਭਾਈ ਤੂੰ ਆਈ ਐ ਐਵੇਂ ਲੰਗੜੇ ਲੁੰਗੜੇ ਅੰਬ ਐ, ਅੰਬ ਲੈਣਾ ਜਿਹੜਾ ਤੁਹਾਡੇ ਕੋਲ ਸਾਰੇ ਪਏ ਆ ਅੰਬ, ਲਓ ਜਿਹੜਾ ਲੈਣਾ ਤੁਸੀਂ।
ਚੱਲ ਫਿਰ ਲੰਗੜਾ ਨਹੀਂ ਹੈਗੇ ਤਾਂ ਸਫੈਦਾ ਅੰਬ ਹੈਗੇ ਤੇਰੇ ਕੋਲੇ?
ਮੈਨੂੰ ਇੱਕ ਦੱਸ ਗੱਲ ਭਾਈ।
ਹਾਂ।
ਕਦੇ ਸਫੈਦਿਆਂ ਨੂੰ ਅੰਬ ਲੱਗਦੇ ਦੇਖੇ ਐ? ਹੈਂ? ਤੇ ਸਫੈਦਿਆਂ ਦੇ ਉੱਤੇ ਕਿਹੜੇ ਅੰਬ ਲੱਗਦੇ ਆ ਉਹਨਾਂ ਨੂੰ, ਮੈਨੂੰ ਐਂ ਦੱਸੋ, ਹੈਂ? ਨਾਲੇ ਸਫੈਦੇ ਤੇ ਚੜ੍ਹ ਕੇ ਕਿਹੜਾ ਅੰਬ ਤੋੜ ਲੂਗਾ, ਮੈਨੂੰ ਐਂ ਦੱਸ ਤੂੰ।
ਮੈਨੂੰ ਲੱਗਦਾ ਭਾਈ ਤੂੰ ਤਾਂ ਪੁੱਠੀਆਂ ਹੀ ਪੁੱਠੀਆਂ ਗੱਲਾਂ ਬੋਲੀ ਜਾਂਦਾ ਹੈ। ਤਾਂ ਅੰਬਾਂ ਵਾਲਾ ਹੈਗਾ, ਤੂੰ ਫਰੂਟਾਂ ਵਾਲਾ ਹੈਗਾ, ਲੰਗੜਾ ਵੀ ਹੁੰਦਾ, ਸਫੈਦਾ ਵੀ ਹੁੰਦਾ ਹੈ।
ਤਾਂ ਮੈਂ ਅੰਬਾਂ ਉਂਬਾਂ ਬਾਰੇ ਨਹੀਂ, ਮੈਂ ਦੇਖੋ, ਮੈਂ ਬਿਜ਼ਨਸ ਚਲਾਇਆ ਅੰਬਾਂ ਦਾ ਨਵਾਂ ਚਲਾਇਆ ਹੋਇਆ ਹੈ। ਮੈਂ ਇਹਨਾਂ ਦੇ ਬਾਰੇ ਮੈਂ ਕਿਸਮਾਂ ਸਾਰੀਆਂ ਰੱਖਦਾ, ਬਸ ਆਹ ਗੱਲ ਹੈ।
ਤੇ ਫਿਰ ਚੱਲ ਕਿਸਮਾਂ ਸਾਰੀਆਂ, ਤੇ ਦਸਹਿਰੀ ਹੈਗੇ ਤੇਰੇ ਕੋਲੇ ਅੰਬ? ਦਸਹਿਰੀ ਅੰਬ ਹੈ ਜਿਹੜਾ?
ਹਾਂ, ਦਸਹਿਰੀ ਹੈਗਾ। ਆਹ ਦੇਖ, ਆਹ ਦਸਹਿਰੀ ਹੈ। ਹਾਂ।
ਅੱਛਾ,
ਆਹ ਪੀਲਾ, ਬਹੁਤ ਵਧੀਆ ਅੰਬ, ਹਾਂ, ਦੇਖ, ਹਾਂ।
ਅੱਛਾ। ਅੱਛਾ, ਫਿਰ ਲੰਗੜਾ
ਬਿਲਕੁਲ ਤਾਜ਼ਾ ਹੈ, ਜਿਵੇਂ ਹੁਣ ਤੋੜ ਕੇ ਲਿਆਏ ਆ।
ਅੱਛਾ।
ਹਾਂ, ਹਾਂ, ਹਾਂ।
ਚੱਲ ਫਿਰ ਐਂ ਕਰ, ਇਹਨੂੰ ਦਸਹਿਰੀ ਕਿਉਂ ਕਹਿੰਦੇ ਆ ਭਾਈ, ਮੈਨੂੰ ਇਹ ਦੱਸ ਤੂੰ।
ਅੱਛਾ, ਹਾਂ, ਦਸਹਿਰੀ ਕਿਉਂ ਕਹਿੰਦੇ ਆ?
ਹਾਂ।
ਦੇਖੋ, ਇਹ ਨਾ, ਇਹ ਦੁਸਹਿਰੇ ਵਾਲੇ ਦਿਨ ਰਾਵਣ ਦੇ ਚੜ੍ਹਾਇਆ ਜਾਂਦਾ ਹੈ, ਇਸੇ ਕਰਕੇ ਇਹਨੂੰ ਦਸਹਿਰੀ ਕਹਿੰਦੇ ਆ। ਇਹ ਦੁਸਹਿਰੇ, ਹਾਂ, ਰਾਵਣ ਦੇ ਚੜ੍ਹਾਇਆ ਜਾਂਦਾ ਹੈ, ਹਾਂ।
ਮੇਰੀ ਗੱਲ ਸੁਣ ਭਾਈ।
ਹਾਂ।
ਉਦੋਂ ਤਾਂ ਅੰਬ ਹੁੰਦੇ ਹੀ ਨਹੀਂ।
ਹਾਂ, ਆਹ ਗੱਲ ਤੁਸੀਂ ਠੀਕ ਕਹੀ ਵੀ ਉਦੋਂ ਅੰਬ ਨਹੀਂ ਹੁੰਦੇ।
ਹਾਂ।
ਉਹ ਪਹਿਲਾਂ ਹੁੰਦੇ ਸੀ, ਪਹਿਲਾਂ ਇਹ ਕੁਦਰਤੀ ਪੱਕਦੇ ਹੁੰਦੇ ਸੀ, ਬਿਨਾਂ ਮਸਾਲਿਆਂ ਤੋਂ, ਬਿਨਾਂ ਆਹ ਕੀਟਨਾਸ਼ਕ ਦਵਾਈਆਂ ਤੋਂ। ਹੁਣ ਅੱਜ ਕੱਲ੍ਹ ਜਿਹੜੇ ਨਾ ਆਹ ਵਪਾਰੀ ਲੋਕਾਂ ਨੇ ਕੀ ਕਰਿਆ, ਇਹਨੂੰ ਮਸਾਲਿਆਂ ਨਾਲ ਤੇ ਕੀਟਨਾਸ਼ਕ ਦਵਾਈਆਂ ਨਾਲ ਪਕਾਉਣ ਲੱਗ ਗਏ, ਤਾਂ ਕਰਕੇ ਪਹਿਲਾਂ ਪੱਕ ਜਾਂਦੇ ਆ ਹੁਣ। ਆਹ ਰੌਲਾ ਹੈ।
ਮੈਨੂੰ ਤਾਂ ਤੂੰ ਐਵੇਂ ਲੱਗਦਾ ਭਾਈ, ਅੱਖਾਂ ਤੇ ਭਾਦੀਆਂ ਮਾਰੀ ਜਾਂਦਾ।
ਉਹ ਨਹੀਂ, ਇਹ ਪੱਕੀ ਗੱਲ ਹੈ। ਇਹ ਜਿਹੜਾ ਨਾ, ਇਹ ਪਹਿਲਾਂ ਐਂ ਹੀ ਦੁਸਹਿਰੇ ਵਾਲੇ ਦਿਨ ਹੀ ਉਦੋਂ ਮਤਲਬ ਚੜ੍ਹਾਇਆ ਜਾਂਦਾ, ਉਦੋਂ ਫਿਰ ਇਹਦੀ ਡਿਮਾਂਡ ਬਹੁਤ ਹੁੰਦੀ ਸੀ।
ਤੂੰ ਤਾਂ ਭਾਈ ਐਵੇਂ ਮਾਰੀ ਜਾਂਦਾ, ਮੈਂ ਨਹੀਂ ਮੰਨਦੀ ਤੇਰੀ ਗੱਲ।
ਚਲੋ ਨਾ ਮੰਨ, ਤੇਰੀ ਮਰਜ਼ੀ ਹੈ ਭਾਈ। ਹਾਂ।
ਤੇ ਮੈਨੂੰ ਐਂ ਦੱਸ ਭਾਈ।
ਹਾਂ।
ਅੰਬਾਂ ਵਾਲੀ ਗੱਲਾਂ ਤੇ ਤਾਂ ਤੂੰ ਮੈਨੂੰ ਆਣ ਨਹੀਂ ਦਿੰਦਾਗਾ, ਹੈਂ? ਨਾ
ਓਏ ਅੰਬ ਸਾਰੇ ਤੁਸੀਂ ਲੈਣੇ ਹੀ ਨਹੀਂ ਹੈਗੇ, ਮੈਨੂੰ ਇਹ ਸਾਰੀਆਂ ਕਿਸਮਾਂ ਪਈਆਂ ਅੰਬਾਂ ਦੀਆਂ, ਦੇਖਾਂ।
ਅੰਬ ਲੈਣੇ ਆ ਮੈਂ, ਲੈਣੇ ਕਿਉਂ ਨਹੀਂ? ਜਵਾਕਾਂ ਵਾਸਤੇ ਮੈਂ ਘਰੇ ਨਹੀਂ ਲੈ ਕੇ ਜਾਣੇ ਅੰਬ?
ਮੈਨੂੰ ਤਾਂ ਲੱਗਦਾ ਤੂੰ ਐਵੇਂ ਆ ਗਈ ਆ, ਹੁਣ ਲਾਈਟ ਨਹੀਂ ਹੋਣੀ ਘਰੇ ਤੇ ਚੱਲ ਵੀ ਬਾਹਰ ਵੀ ਚਲੋ ਟਾਈਮ ਪਾਸ ਕਰ ਆਉਣੀ ਆ ਰੇਹੜੀਆਂ ਰੂੜੀਆਂ ਤੇ।
ਕਿਉਂ ਮੈਂ
ਮੈਨੂੰ ਤਾਂ ਐਂ ਲੱਗਦਾ, ਹਾਂ, ਕਿਹੜੇ ਤੂੰ ਅੰਬ ਲੈਣੇ ਆ ਭਾਈ, ਮੈਨੂੰ ਤਾਂ ਐਂ ਲੱਗਦਾ, ਹਾਂ।
ਮੈਂ ਤਾਂ ਬਾਜ਼ਾਰ ਗਈ ਹੋਈ ਸੀ ਤੇ ਬਾਜ਼ਾਰ ਦੇ ਵਿੱਚੋਂ ਮੈਂ ਉਹ ਕਿਹਾ ਮਹਿੰਗੇ ਮਿਲਣਗੇ, ਚੱਲ ਇੱਥੋਂ ਲੈ ਲਾਂ।
ਫਿਰ ਅੰਬ ਲੈਣੇ ਆ, ਅੰਬ ਲੈ।
ਤੂੰ ਤਾਂ ਐਦੋਂ ਵੀ ਜ਼ਿਆਦਾ, ਬਾਜ਼ਾਰ ਤੋਂ ਵੀ ਜ਼ਿਆਦਾ ਰੇਟ ਬੋਲੀ ਜਾਂਦਾ। ਐਦੋਂ ਨਾਲੋਂ ਤਾਂ ਫਿਰ ਮੈਂ ਬਾਜ਼ਾਰ ਚੋਂ ਹੀ ਨਾ ਲੈ ਆਉਂਦੀ।
ਉਹ ਬਾਜ਼ਾਰ ਚੋਂ, ਇਹੀ ਬਾਜ਼ਾਰ ਹੀ ਹੈ ਹੁਣ ਸਾਡੀ ਮਾਰਕੀਟ ਆ ਜਿਹੜੀ ਆਹ ਰੇਹੜੀਆਂ ਦੀ ਮਾਰਕੀਟ ਆ, ਇੱਥੇ ਅਸੀਂ ਹੁਣ ਤੂੰ ਇੱਥੇ ਤਾਂ ਹੁਣ ਸਗੋਂ ਉਲਟਾ ਸਸਤੇ ਮਿਲਦੇ ਹੁੰਦੇ ਆ।
ਸਸਤੇ, ਉਹੀ ਤਾਂ ਗੱਲ ਹੈ। ਚੱਲ ਤੂੰ ਫਿਰ ਐਂ ਕਰ, ਆਹ ਕੀ ਨੇ?
ਆਹ?
ਹਾਂ।
ਇਹ ਗੁਲਾਬ ਜਾਮਨ ਹੈ ਭਾਈ। ਹਾਂ।
ਗੁਲਾਬ ਜਾਮਨ?
ਹਾਂ, ਗੁਲਾਬ ਜਾਮਨ ਹੈ।
ਨਾ, ਇਹ ਗੁਲਾਬ ਜਾਮਨਾਂ ਦੀ ਦੁਕਾਨ ਹੈ।
ਓਏ, ਮੈਂ ਗੁਲਾਬ ਜਾਮਨ ਵੀ ਰੱਖਦਾ, ਮਠਾਈਆਂ ਵੀ ਰੱਖਦਾ, ਹਾਂ।
ਜਾਂ ਤਾਂ ਭਾਈ ਤੂੰ ਕਮਲਾ ਹੈ ਤੇ ਜਾਂ ਮੈਨੂੰ ਤੂੰ ਕਮਲੀ ਬਣਾਈ ਜਾਂਦਾ ਹੈ, ਹਨਾ?
ਓਏ, ਇਹ ਗੁਲਾਬ ਜਾਮਨ ਨਹੀਂ ਹੈ, ਇਹ ਤੁਸੀਂ ਖਾ ਕੇ ਦੇਖੋ, ਇਹ ਮਤਲਬ ਫਰੂਟਾਂ ਵਾਲੇ ਵੀ ਰੱਖਣ ਲੱਗ ਗਏ।
ਨਹੀਂ, ਉਹ ਤਾਂ ਮੈਨੂੰ ਵੀ ਪਤਾ ਹੈ।
ਹਾਂ।
ਰੱਖਣ ਲੱਗ ਗਏ।
ਹਾਂ, ਹਾਂ, ਹਾਂ। ਰੰਗ ਦੇਖ ਲਓ, ਰੰਗ ਉਹੀ ਹੈ ਨਾ।
ਤੇ ਰੰਗ ਦਾ ਕੀ ਹੈ? ਮੈਂ ਤਾਂ ਫਰੂਟ ਪੁੱਛਿਆ ਤੇਰੇ ਕੋਲੋਂ ਕਿ ਭਾਈ ਆਹ ਕਿਹੜਾ ਫਰੂਟ ਹੈ?
ਓਏ, ਇਹ ਤੁਹਾਨੂੰ ਦਿਸਦਾ ਨਹੀਂ ਹੈਗਾ, ਇਹ ਕੀ ਚੀਜ਼ ਹੈ? ਇਹ ਕੀ ਚੀਜ਼ ਹੈ ਵੈਸੇ? ਤੁਹਾਨੂੰ ਇਹ ਕੀ ਲੱਗਦਾ ਇਹ?
ਇਹ ਤਾਂ ਆਲੂ ਬੁਖਾਰੇ ਹੈ।
ਇਹ ਆਲੂ ਬੁਖਾਰਾ ਹੈ?
ਆਹੋ।
ਤੈਨੂੰ ਪਤਾ ਸੀ ਵੀ ਆਲੂ ਬੁਖਾਰਾ ਇਹ, ਫਿਰ ਕਿਉਂ ਮੇਰੇ ਨਾਲ ਮੱਥਾ ਮਾਰੀ ਜਾਂਦੀ?
ਤੇ ਭਾਈ ਪੁੱਛਣਾ ਤਾਂ ਪੈਂਦਾ ਹੀ ਦੁਕਾਨਦਾਰ ਨੂੰ।
ਫਿਰ?
ਹੈ ਆਲੂ ਬੁਖਾਰਾ ਹੈ।
ਉਹ ਜਿਵੇਂ ਤੂੰ ਉਹਦਾ ਤਾਂ ਮੈਂ ਤੈਨੂੰ ਕਹਿਤਾ ਵੀ ਹਾਂ ਵੀ ਇਹ ਗੁਲਾਬ ਜਾਮਨ ਹੈ।
ਤੂੰ ਤਾਂ ਮੈਨੂੰ ਲੱਗਦਾ ਭਾਈ ਉਹੀ ਸੜਿਆ ਪਿਆ ਹੈ। ਘਰੋਂ ਲੜ ਕੇ ਆਇਆ ਆਪਦੇ ਘਰ ਵਾਲੀ ਨਾਲ ਤੇ ਇੱਥੇ ਕੋਈ ਰੇਟ ਪੁੱਛਦੀ ਆ ਤਾਂ ਤਾਂ ਤੂੰ ਗਲ ਪਈ ਜਾਂਦਾ ਹੈ।
ਸੜਿਆ ਕੀ ਪਿਆ ਭਾਈ, ਤੂੰ ਕੁਛ ਲੈਣਾ ਨਹੀਂ, ਦੇਣਾ ਨਹੀਂ, ਐਵੇਂ ਖਾਮਖਾ।
ਇਹਨੂੰ ਆਲੂ ਬੁਖਾਰਾ ਕਿਉਂ ਕਹਿੰਦੇ ਐ?
ਆਲੂ ਬੁਖਾਰਾ?
ਹਾਂ।
ਇਹ ਭਾਈ ਆਲੂ ਨੂੰ ਬੁਖਾਰ ਹੋ ਗਿਆ ਸੀ। ਹਾਂ, ਆਲੂ ਨੂੰ ਬੁਖਾਰ ਹੋ ਗਿਆ, ਇਸੇ ਕਰਕੇ ਉਹ ਫਿਰ ਲਾਲ ਹੋ ਗਿਆ ਹੈ, ਇਸੇ ਕਰਕੇ ਇਹਨੂੰ ਆਲੂ ਬੁਖਾਰਾ ਕਹਿਣ ਲੱਗ ਗਏ।
ਭਾਈ ਮੈਨੂੰ ਤਾਂ ਲੱਗਦਾ ਤੂੰ ਮੇਰੇ ਨਾਲ ਹੀ ਝੇਡਾਂ ਕਰਨੀਆਂ ਜਾਣਦਾ ਹੈ ਹਨਾ, ਹੋਰ ਕੋਈ ਹੋਵੇ ਨਾ ਤਾਂ ਤੈਨੂੰ ਦੇ ਲੈ ਪਤਾ, ਮੈਂ ਮਿਲ ਗਈ ਤੈਨੂੰ ਝੇਡਾਂ ਵਾਸਤੇ।
ਉਹ ਝੇਡਾ ਨਹੀਂ, ਮੈਂ ਠੀਕ ਕਹਿਣਾ, ਤੂੰ ਕੁਛ ਨਹੀਂ ਲੈ ਕੇ ਜਾਣਾ, ਤੂੰ ਐਵੇਂ ਮੱਥਾ ਮਾਰੀ ਜਾਨੀ ਐ। ਹੈਂ?
ਮੱਥਾ ਕਿਉਂ ਮਾਰੀ ਜਾਨੀ ਆ?
ਹਾਂ, ਤੁਸੀਂ ਲੋਕ ਆ ਜਾਂਦੇ ਹੋ ਐਵੇਂ ਮੱਥਾ ਮਾਰਨ ਵਾਸਤੇ, ਬਸ ਸਾਡੇ ਨਾਲ ਮੱਥਾ ਮਾਰਨਾ ਹੈ, ਉਹਨਾਂ ਲੈਣਾ ਦੇਣਾ ਤੁਸੀਂ ਕੁਛ ਨਹੀਂ।
ਮੱਥਾ ਫਰੂਟ ਲੈਣੇ ਆ ਤਾਂ ਹੀ ਤਾਂ ਮੈਂ ਤੈਨੂੰ ਕਹੀ ਜਾਨੀ ਆ।
ਐ ਕਰ, ਤੂੰ ਕੁਛ ਲੈ ਜਾਣਾ ਤਾਂ ਹੈ ਨਹੀਂ, ਮੈਨੂੰ ਪਤਾ ਹੈ, ਆ ਨਾਸਪਾਤੀਆਂ ਲੈ ਜਾ, ਸਸਤੀਆਂ ਨੇ।
ਨਹੀਂ, ਨਾਸਪਤੀਆਂ ਤਾਂ ਭਾਈ ਚੱਲ ਲੈ ਲੂੰ ਕੋਈ।
ਉਹ ਤੁਸੀਂ ਆ ਗਰੀਬ ਲੋਕ ਜਿਹੜੇ ਆ ਨਾਸਪਾਤੀਆਂ ਲੈ ਜਾਣ ਜੋਗੇ ਹੀ ਹੋ।
ਨਾ ਇਹ ਨਾਸਪਤੀਆਂ ਦਾ ਵੀ ਦੱਸ ਦੇ ਫਿਰ ਕੀ ਮਤਲਬ ਹੈ? ਇਹ ਨਾਸ ਕਰਦੀਆਂ ਲੋਕਾਂ ਦਾ ਹੈ, ਤਾਂ ਇਹਦਾ ਨਾਂ ਨਾਸਪਤੀਆਂ ਹੈਗਾ ਹੈ।
ਲੈ ਜਾ ਫਿਰ, ਇਸੇ ਕਰਕੇ ਤੁਹਾਡਾ ਨਾਸ ਹੋ ਜਾਊਗਾ।
ਕਿਉਂ ਮੇਰਾ ਨਾਸ ਹੋ ਜਾਊਗਾ?
ਹੋਰ ਕਿ ਤੂੰ ਐਵੇਂ ਮੱਥਾ ਮਾਰੀ ਜਾਂਦੇ, ਮੇਰਾ ਦਿਮਾਗ ਖਰਾਬ ਕਰੀ ਜਾਂਦੇ, ਮੇਰੇ ਗਾਹਕ ਜਿਹੜੇ ਉਹ ਵੀ ਤੁਰੇ ਜਾਂਦੇ ਆ।
ਮੱਥਾ ਮਾਰੀ ਜਾਂਦੀ ਐ। ਤੁਰੇ ਜਾਂਦੇ ਐ ਤੇ ਤੂੰ ਤੇਰੇ ਗਾਹਕਾਂ ਨੂੰ ਦੇ ਦੇ, ਮੈਂ ਤਾਂ ਭਾਈ ਹੁਣ ਰੇਟ ਤਾਂ ਪੁੱਛੂੰਗੀ ਤੈਥੋਂ, ਐਵੇਂ ਹੁਣ ਐਵੇਂ ਕਿਵੇਂ ਲੈ ਜਾ ਰੇਟਾਂ ਰੇਟਾਂ ਕਰਕੇ।
ਤੂੰ ਭਾਈ ਮੱਥਾ ਨਾ ਮਾਰ ਮੇਰੇ ਨਾਲ, ਹਾਂ।
ਹਾਂ ਚੱਲ ਆਹ ਕਿਵੇਂ ਲਾਏ ਆ ਆਹ?
ਕਿਹੜੇ?
ਆਹ ਕੀ ਹੈ? ਕੱਦੂ ਹੈ?
ਇੱਕ ਦੂਜੇ ਦੇ ਉੱਤੇ ਲਾਏ ਹੋਏ ਐ। ਕੱਦੂ ਐ, ਕੱਦੂ ਲੱਗਦੇ ਆ ਤੈਨੂੰ?
ਉਹ ਭਾਈ ਮੈਨੂੰ ਪਤਾ ਨਹੀਂ ਲੱਗਿਆ ਕੱਦੂ ਤਾਂ ਕੀ ਹੈਗੇ ਇਹ ਕਿੱਥੋਂ।
ਇਹ ਪਪੀਤਾ ਹੈ, ਪਪੀਤਾ ਖਾਧਾ ਕਦੇ?
ਨਾ ਸਾਡੇ ਘਰੇ ਤਾਂ ਭਾਈ ਪੇੜ ਹੈਗਾ ਐਡਾ ਵੱਡਾ, ਖਾਧਾ ਹੈ ਕਦੇ?
ਪੇੜ ਹੈ ਪੇੜ, ਤੁਸੀਂ ਆ ਗਏ ਇਹਦੇ ਬਾਗਾਂ ਦੇ ਮਾਲਕ ਐ।
ਹੈ ਮੈਂ ਤਾਂ ਉਹ ਪੁੱਛਿਆ ਵੀ ਆ ਕਿਵੇਂ ਲਾਏ ਐ, ਤੂੰ ਕਹਿੰਦਾ ਕੱਦੂ ਐ, ਮੇਰੇ ਮੂੰਹ ਚੋਂ ਕੱਦੂ ਨਿਕਲ ਗਿਆ ਤਾਂ ਮਗਰ ਦੇ ਮਗਰੇ ਤੂੰ ਕੱਦੂ ਬੋਲਤਾ।
ਸਵੇਰੇ ਸਵੇਰੇ ਭਾਈ ਤੂੰ ਐਵੇਂ ਟਾਈਮ ਖਰਾਬ ਕਰੀ ਜਾਂਦੀ ਐ, ਐਵੇਂ ਖਾਮਖਾ। ਲੈਣਾ ਨਹੀਂ ਦੇਣਾ ਨਹੀਂ ਤੂੰ।
ਦਿਮਾਗ ਖਾਂਦਾ ਭਾਈ। ਵਾ ਇੱਧਰ ਮੈਨੂੰ ਵੇਖਣ ਦੇ ਤੂੰ।
ਉਹ ਦੇਖ, ਜਿਹੜੀ ਚੀਜ਼ ਲੈਣੀ ਹੈ ਤੂੰ ਲੈ।
ਆਹ ਡੱਬਿਆਂ 'ਚ ਬੰਦ ਹੈ ਜਿਹੜੇ ਤੇ।
ਉਹ ਤੂੰ ਹੱਥ ਨਾ ਲਾ ਭਾਈ, ਐਵੇਂ ਡੇਗ ਦੇਂਗੀ ਖਾਮਖਾ, ਜਿਹੜੀ ਚੀਜ਼ ਲੈਣੀ ਨਹੀਂ ਕਰਨੀ ਨਹੀਂ ਤੂੰ ਐ।
ਲੈਣੀ ਐ ਮੈਂ। ਆਹ ਕੀ ਹੈ? ਆਹ ਪੀਲੇ ਪੀਲੇ ਜੇ ਛੋਟੇ ਛੋਟੇ ਜੇ ਬੇਰ ਹੈ।
ਇਹ ਖਜੂਰ ਹੈ, ਇਹ ਖਜੂਰ ਹੈ, ਖਜੂਰ।
ਨਾ ਮੈਂ ਤਾਂ ਬੇਰ ਬਣਾਏ ਸੀਗੇ।
ਤੂੰ ਹੱਥ ਕਿਉਂ ਲਾਤਾ? ਬੇਰ ਲਾਏ ਮੈਂ ਵੈਸੇ 180 ਰੁਪਏ ਦਾ ਪੈਕੇਟ ਹੈ ਇਹ। ਮੈਂ ਹੱਥ ਲਾਣ ਤੇ ਤੇਰੇ ਵਰਗਿਆਂ ਤੋਂ ਪੈਸੇ ਲੈ ਲੈਣਾ ਨਾ।
ਲੈ ਤੇ ਮੈਂ ਹੱਥ ਲਾਤਾ ਤਾਂ ਕੀ ਹੋ ਗਿਆ?
ਹਾਂ, ਮੈਨੂੰ ਪਤਾ ਤੂੰ ਲਿਜਾਣੇ ਹੈ ਨਹੀਂ।
ਕਿਉਂ ਨਹੀਂ ਲਿਜਾਣੇ?
ਲਿਜਾਣ ਵਾਲੇ ਬੰਦੇ ਤਾਂ ਅੱਡ ਹੀ ਹੁੰਦੇ ਨੇ।
ਹਾਂ, ਲਿਜਾਣੇ ਨੇ।
ਹਾਂ
ਮੈਂ ਸੋਚਿਆ ਬੇਰ ਹੈ ਕਿਧਰੇ, ਇੰਨੇ ਪੀਲੇ ਪੀਲੇ ਤਾਂ।
ਹਾਂ, ਬੇਰ ਹੈ।
ਹਾਂ, ਦਿਖਾਈ ਵੇ ਭਾਈ।
ਤੁਸੀਂ ਵਾਰੀ ਵਾਰੀ ਫੇਰ ਹੱਥ ਲਾਉਣੀ ਹੈ, ਤੂੰ ਹੱਥ ਨਾ ਲਾ ਭਾਈ। ਨਾ ਐ ਕੱਚੇ ਖਜੂਰ ਐਵੇਂ।
ਆ ਮੈਨੂੰ ਤਾਂ ਬੇਰ ਲੱਗਦੇ ਆ, ਤੂੰ ਮੈਨੂੰ ਕਮਲੀ ਬਣਾਈ ਜਾਂਦਾ। ਕੱਚੇ ਇਹੋ ਜਿਹੇ ਖਜੂਰ ਕਿੱਥੇ ਹੁੰਦੇ?
ਓਏ ਖਜੂਰ ਐ ਇਹ।
ਖਜੂਰਾਂ ਤਾਂ ਲਾਲ ਹੁੰਦੀਆਂ।
ਤੂੰ ਭਾਈ ਅਗਾਂਹ ਜਾ, ਚੱਲ ਜਾ, ਉਹ ਅਗਲੇ ਰੇਹੜੀ ਵਾਲਾ ਤੈਨੂੰ ਉਹ ਬੁਲਾਈ ਜਾਂਦਾ, ਉੱਥੇ ਜਾ।
ਅਗਾ ਜਾ ਅਗਾ ਤਾਂ ਕਿਉਂ ਜਾ, ਮੈਂ ਤਾਂ ਲੈ ਕੇ ਜਾਊਂ ਕੁਛ ਨਾ ਕੁਛ। ਆਹ ਡੱਬੇ ਜਿਹੇ ਚ ਕੀ ਹੈ ਆਹ?
ਆਹ ਕੀ ਕੁਛ ਹੈ?
ਓਏ, ਇਹਨੂੰ ਹੱਥ ਕਿਉਂ ਲਾਤਾ ਤੂੰ? ਮੈਂ ਪਹਿਲਾਂ ਹੀ ਕਿਹਾ ਵੀ ਮੈਂ ਹੱਥ ਲਾਣ ਦੇ ਵੀ ਪੈਸੇ ਲੈ ਲੈਣਾ। ਇਹ ਖੁਰਮਾਨੀ ਹੈ, 450 ਰੁਪਏ ਦਾ ਡੱਬਾ ਇਹ।
ਅੱਛਾ, ਮੈਂ ਸੋਚਿਆ ਸੇਬ ਹੈ ਕਿਧਰੇ ਆਹ।
ਸੇਬ ਹੈ, ਤੁਸੀਂ ਲੋਕ ਆ ਜਾਂਦੇ ਹੋ।
ਸੇਬ ਨਹੀਂ ਹੈਗੇ ਕਿਆ ਆਹ?
ਇਹ ਸੇਬ ਲੱਗਦੇ ਆ? ਸੇਬ ਉਹ ਪਏ ਐ, ਉਹ ਉੱਤੇ ਪਏ ਆ, ਦੇਖ।
ਆ ਮੇਰਾ ਉਧਰ ਨਜ਼ਰ ਨਹੀਂ ਗਈ ਨਾ, ਇਸ ਕਰਕੇ।
ਓਏ ਮੱਥਾ ਮਾਰਨ ਆ ਗਈ ਐ ਤੂੰ।
ਭਾਈ, ਮੱਥਾ ਤਾਂ ਨਹੀਂ ਮਾਰਦੀ, ਮੈਂ ਲੈ ਕੇ ਜਾਣਾ। ਚੱਲ ਤੂੰ ਫਿਰ ਐਂ ਕਰ।
ਹੈਂ।
ਇਹਨਾਂ ਦੋਨਾਂ ਚੋਂ ਸਸਤੇ ਅੰਬ ਕਿਹੜੇ ਆ?
ਹਾਂ, ਹੁਣ ਆ ਗਈ ਲਾਈਨ ਤੇ। ਤੂੰ ਅੰਬ ਲੈਣ ਜੋਗੀ ਐ ਵੀ ਹੁਣ ਜਿਹੜਾ ਸਸਤੇ ਅੰਬ ਚੱਲੀ ਜਾਂਦੇ ਆ, ਬਸ ਅੰਬ ਲੈ, ਸਿੱਧੀ ਗੱਲ ਐ।
ਤਾਂ ਰੇਟ ਤਾਂ ਭਾਈ ਸਾਰੇ ਫਰੂਟਾਂ ਦਾ ਪੁੱਛਣਾ ਪੈਂਦਾ ਹੈ ਬੰਦੇ ਨੂੰ।
ਹਾਂ, ਅੰਬ ਲੈ, ਹਾਂ, ਅੰਬ ਲੈ। ਆਹ ਅੰਬ, ਆਹ ਕਿਹੜੇ ਅੰਬ ਲੈਣੇ ਆ?
ਇਹਨਾਂ ਚ ਸਸਤੇ ਕਿਹੜੇ ਆ?
ਸਸਤੇ ਆਹ ਭਾਈ।
ਆਹ ਹੈ?
ਹਾਂ, 70 ਰੁਪਏ ਕਿਲੋ।
ਅੱਛਾ।
ਹਾਂ।
70 ਰੁਪਏ ਕਿਲੋ ਤੂੰ ਮਹਿੰਗੇ ਲਾਈ ਜਾਂਦਾ ਭਾਈ।
ਕਿੰਨੇ ਲੈਣੇ ਆ ਤੂੰ?
ਮੈਂ ਤਾਂ ਇੱਕ ਧੜੀ ਲੈਣੇ ਆ ਪੂਰੇ।
ਧੜੀ 5 ਕਿਲੋ?
ਆਹੋ।
5 ਕਿਲੋ ਅੰਬਾਂ ਦਾ ਕੀ ਕਰੇਂਗੀ? ਮੱਥੇ 'ਚ ਮਾਰੇਂਗੀ?
ਲੈ, 5 ਕਿਲੋ ਅੰਬ ਲੈਣੇ ਆ ਮੈਂ, ਇੱਕ ਧੜੀ ਤੋਲ ਦੇ ਪੂਰੇ ਮੈਨੂੰ। ਮੈਂ ਤਾਂ ਬਾਹਲਾ ਪਰੇਸ਼ਾਨ ਆ ਰਿਸ਼ਤੇਦਾਰਾਂ ਤੋਂ।
ਰਿਸ਼ਤੇਦਾਰਾਂ ਤੋਂ ਪਰੇਸ਼ਾਨ ਹੈ?
ਹੋਰ ਕੀ?
ਉਹ ਕਿਵੇਂ?
ਮੈਂ ਤਾਂ ਸੱਚੀ ਉਹਨਾਂ ਅੱਗੇ ਨਾ ਕਾਜੂ ਬਦਾਮ ਰੱਖ ਰੱਖ ਕੇ ਦੁਖੀ ਹੋ ਗਈ।
ਚਾਹ ਬਣਨਾ, ਚਾਹ ਨਾਲ, ਹਾਂ।
ਆਹੋ।
ਹਾਂ ਹਾਂ।
ਬਿਸਕੁਟ, ਕਾਜੂ, ਬਦਾਮ, ਜੇ ਨਾ ਕੁਛ ਰੱਖੋ ਤਾਂ ਮੂੰਹ ਬਣਾ ਲੈਂਦੇ ਆ।
ਅੱਛਾ, ਦੂਜੇ ਕੁ ਦਿਨ ਆਏ ਰਹਿੰਦੇ ਹੋਣਗੇ।
ਦੂਜੇ ਕੁ ਦਿਨ ਆਏ ਰਹਿੰਦੇ ਆ ਰਿਸ਼ਤੇਦਾਰ, ਕਦੇ ਆਸ ਪੜੋਸ ਚੋਂ ਗੁਆਂਢੀ।
ਤਾਂ ਫਿਰ ਅੰਬਾਂ ਨਾਲ ਕੀ ਮਤਲਬ ਹੈ ਉਹਦਾ? ਇਹ ਅੰਬ
ਅੰਬਾਂ ਨਾਲ ਪੂਰਾ ਮਤਲਬ ਹੈ।
ਕਿਵੇਂ?
ਮੈਂ ਹੁਣ ਇੱਕ ਧੜੀ ਲੈ ਜਾਊਂਗੀ। ਧੜੀ ਲਿਜਾ ਕੇ ਜਦੋਂ ਰਿਸ਼ਤੇਦਾਰ ਆਇਆ ਕਰਨਗੇ ਘਰੇ, ਉਹਨਾਂ ਨੂੰ ਕਿਸੇ ਨੂੰ ਸ਼ੇਕ ਬਣਾ ਕੇ ਖਵਾਤਾ, ਕਿਸੇ ਨੂੰ ਕੱਟ ਕੇ ਖਵਾਤੇ, ਉਹਨਾਂ ਦੇ ਨਾ ਮੈਂ ਐਡੇ ਐਡੇ ਫੋੜੇ ਕੱਢਣੇ ਆ, ਐਡੇ ਐਡੇ ਫੋੜੇ।
ਹਾਂ, ਅੱਛਾ, ਆਹ ਗੱਲ ਹੈ। ਆਹੋ, ਰਿਸ਼ਤੇਦਾਰਾਂ ਨੇ ਮਤਲਬ ਤੈਨੂੰ ਤੰਗ ਕਰ ਰੱਖਿਆ ਹੈ।
ਬਾਹਲਾ ਤੰਗ ਕਰ ਰੱਖਿਆ ਹੈ।
ਰੋਜ਼ ਤੁਰੇ ਰਹਿੰਦੇ ਆ, ਹੈਂ?
ਹੋਰ, ਉਹਨਾਂ ਨੂੰ ਮੈਂ ਹੁਣ ਅੰਬ ਹੀ ਖਵਾਉਣੇ ਆ। ਤੂੰ ਇੱਕ ਧੜੀ ਤੋਲ ਦੇ ਬਸ।
ਆਹੋ, ਇਹ ਜ਼ਿਆਦਾ ਅੰਬ ਖਾਣ ਨਾਲ ਇਹ ਹੋ ਜਾਂਦੇ ਆ ਫੋੜੇ ਫੁੰਸੀਆਂ।
ਆਹੋ, ਹੋ ਜਾਂਦੇ।
ਅੱਛਾ, ਇਹ ਤੂੰ ਤਰੀਕਾ ਕੱਢਿਆ ਹੈ।
ਮੈਂ ਹੁਣ ਇਹੀ ਤਰੀਕਾ ਕੱਢਿਆ।
ਵੀ ਮੁੜ ਕੇ ਰਿਸ਼ਤੇਦਾਰ ਆਉਣ ਹੀ ਨਾ।
ਆਉਣ ਹੀ ਨਾ, ਆਉਣ ਤਾਂ ਸਹੀ, ਪਰ ਰੋਜ਼-ਰੋਜ਼ ਨਾ ਤੁਰੇ ਰਹਿਣ।
ਹਾਂ। ਹਾਂ, ਰਿਸ਼ਤੇਦਾਰ ਤਾਂ ਕਈ ਵਿਹਲੇ ਹੁੰਦੇ ਆ, ਰੋਜ਼ ਹੀ ਤੁਰੇ ਰਹਿੰਦੇ ਆ, ਤਾਂ ਗੱਲ ਸਹੀ ਆ ਤੇਰੀ। ਹਾਂ ਹਾਂ।
ਤੂੰ ਐਂ ਕਰ, ਇੱਕ ਧੜੀ ਤੋਲ ਦੇ।
ਧੜੀ?
ਆਹੋ।
ਲੈ ਫਿਰ, ਜੇ ਤੂੰ ਰਿਸ਼ਤੇਦਾਰਾਂ ਵਾਸਤੇ ਲੈ ਕੇ ਜਾਨੀ ਹੈ ਨਾ, ਤਾਂ ਫੜ ਤੂੰ ਆਹ, ਮੈਂ ਪੰਜ, ਮੈਂ ਤੈਨੂੰ ਸਸਤੇ ਦੇ ਦੇਣਾ।
ਕੀ ਰੇਟ?
ਹਾਂ ਹਾਂ, ਇਹ ਰਿਸ਼ਤੇਦਾਰਾਂ ਨੇ ਕਿਉਂਕਿ ਮੈਨੂੰ ਵੀ ਤੰਗ ਕਰ ਰੱਖਿਆ ਹੈ। ਆਹ ਤਾਂ ਤੂੰ ਵਧੀਆ ਤਰੀਕਾ ਮੈਨੂੰ ਦੱਸਤਾ।
ਤੇ ਹੋਰ।
ਹਾਂ, ਮੈਂ ਵੀ ਹੁਣ ਪਤਾ ਕੀ ਹੈ, ਰਿਸ਼ਤੇਦਾਰ ਜਿਹੜਾ ਆਇਆ ਕਰੂੰ, ਅੰਬ ਹੀ ਅੰਬ, ਅੰਬ ਹੀ ਅੰਬ ਖਵਾਈ ਜਾਇਆ ਕਰੂੰਗਾ।
ਤੰਗ ਕਰ ਲੈਂਦੇ ਆ।
ਚਾਹ ਪਾਣੀ ਮੈਂ ਵੀ ਨਹੀਂ ਪੁੱਛਦਾ, ਚੱਕ ਅੰਬ, ਚੱਕ ਅੰਬ।
ਜਦੋਂ ਐਡੇ ਐਡੇ ਫੋੜੇ ਫੁੰਸੀ ਨਿਕਲ ਜਾਣਗੇ ਨਾ, ਆਪੇ ਹਟ ਜਾਣਗੇ।
ਆਹੋ, ਆਪੇ ਹਟ ਜਾਣਗੇ। ਤੂੰ ਪੰਜ ਦੀ ਜਗ੍ਹਾ ਤੇ ਛੇ ਲੈ। ਹਾਂ।
ਪਰ ਰੇਟ ਮਹਿੰਗਾ ਲਾਏਂਗਾ ਫਿਰ ਤੂੰ।
ਨਹੀਂ, 70 ਰੁਪਏ ਦੇ ਹਿਸਾਬ ਨਾਲ 5 ਸੱਤ 35, 350 ਬਣਦੇ ਆ। ਤੇ ਪੰਜ ਦੀ ਜਗ੍ਹਾ ਤੇ ਮੈਂ ਤੈਨੂੰ 6 ਕਿਲੋ ਦਿੱਤੀ ਆ ਨਾ।
ਤੂੰ ਲੈ ਹੁਣ।
350 ਤਾਂ ਭਾਈ ਤੂੰ ਮਹਿੰਗੇ ਲਾਈ ਜਾਂਦਾ।
ਉਹ ਫਿਰ ਬੀਬਾ ਤੂੰ ਐ ਕਰ, 300 ਰੁਪਇਆ ਦੇ, ਤੂੰ ਰੌਲਾ ਕਿਉਂ ਕਰਦੀ ਐ?
ਤੂੰ ਐਂ ਕਰ, 200, 250 ਲਾ ਲੈ।
ਐ ਨਹੀਂ ਹੁਣ ਕਰਦੇ ਹੁੰਦੇ। ਚੱਲ ਚੱਕ ਚੱਕ ਫਿਰ।
ਨਹੀਂ, 250 ਨਹੀਂ, ਤੂੰ 200 ਲਾ ਲੈ।
ਚੱਕ। ਐ ਨਹੀਂ ਕਰਦੇ ਹੁੰਦੇ ਫਿਰ।
200 ਲਾ ਲੈ ਭਾਈ।
ਉਹ ਪਿਆ, ਉਹ ਪਿਆਰਾ, ਉਹ ਰੇਹੜੀ ਵਾਲਾ ਤੈਨੂੰ ਬੁਲਾਉਂਦਾ ਪਰਲਾ। ਉਹ ਜਾ।
ਲੈ 200 ਲਾ ਲੈ ਹੁਣ ਤੂੰ ਭਾਈ।
ਨਾ ਨਾ, ਉਹ ਜਾ ਭਾਈ।
ਹੱਥ ਜੇ ਮੇਰੇ ਕਿਉਂ ਲਾਉਣਾ ਜੇ ਨਹੀਂ ਦੇ।
ਆ ਜਾ ਜਾ ਭਾਈ, ਉਹ ਰੇਹੜੀ ਵਾਲਾ ਬੁਲਾਉਂਦਾ ਤੈਨੂੰ।
ਨਹੀਂ ਨਹੀਂ, ਤੂੰ ਐਂ ਕਰ ਭਾਈ, ਤੋਲ ਦੇ 200 ਦੇ ਫਿਰ।
250 ਰੁਪਏ ਲੱਗਣਗੇ, ਸਿੱਧੀ ਗੱਲ ਹੈ।
250 ਨਹੀਂ ਭਾਈ, 200 ਲਾ, 200 ਲਾ ਤੂੰ।
200 200 ਨਹੀਂ ਹੈਗੇ, 200 ਰੁਪਏ। ਭਾਈ ਤੂੰ ਹੱਦ ਕਰੀ ਜਾਨੀ ਹੈ। ਇਹ ਕੋਈ ਸੂਟਾਂ ਦੀ ਦੁਕਾਨ ਹੈ? ਤੁਹਾਨੂੰ ਬੁੜੀਆਂ ਨੂੰ ਇਹ ਬੜੀ ਆਦਤ ਹੈ, ਤੂੰ 500 ਦੀ ਚੀਜ਼ ਕਹਦੇ 400, 400 ਦੀ ਕਹਦੇ 300, 300 200, ਹੁਣ 200 ਤੇ ਆ ਗਈ। ਭਾਈ ਲੈਣੇ ਤਾਂ ਲੈ, ਨਹੀਂ ਤਾਂ ਰਹਿਣ ਦੇ ਭਾਈ। ਹਾਂ, ਸਿੱਧੀ ਗੱਲ।
ਤੂੰ ਦੇ ਦੇ ਚੱਲ 200 ਦੇ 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 ਫਿਰ, 5 ਕਿਲੋ ਤੋਲ ਦੇ।
ਚੱਲ ਚੱਕ ਫਿਰ ਤੂੰ।
ਹਾਂ, ਦੇ ਦੇ 5 ਕਿਲੋ।
ਚੱਲ ਯਾਦ ਰੱਖੇਂਗੀ ਤੂੰ ਵੀ।
150 ਦੇ ਲਾ ਲੈਂਦਾ ਤਾਂ ਵਧੀਆ।
ਐ ਨਹੀਂ ਹੈਗਾ। ਹਾਂ,
150 ਦੇ ਕਰ ਲੈ। ਹੈ?
ਲਿਜਾਣੇ ਆ ਤਾਂ ਲੈ ਭਾਈ।
ਚੱਲ ਦੇ ਦੇ ਭਾਈ, ਦੇ ਦੇ, ਕੋਈ ਨਹੀਂ, ਦੇ ਦੇ, ਦਵਾ ਦਵ ਦੇ। ਮੈਂ ਤਾਂ ਮੇਰਾ ਤਾਂ ਤੂੰ ਬਾਹਲਾ ਕਵੇਲਾ ਕਰਵਾਤਾ।
ਤੂੰ ਵੀ ਕੀ ਯਾਦ ਰੱਖੇਂਗੀ ਹੈ? ਤੂੰ ਮੱਥਾ ਬਹੁਤ ਮੱਥਾ ਮਰਵਾਇਆ ਤੂੰ ਮੈਨੂੰ।
ਹੋ ਗਏ, ਹੋ ਗਏ, ਹੋ ਗਏ, 5 ਕਿਲੋ ਦੇ ਦੇ।
ਚੱਲ।
ਕਿਧਰੇ ਮਹਿੰਗੇ ਤਾਂ ਨਹੀਂ ਲਾਈ ਜਾਂਦਾ?
ਓਏ ਐਵੇਂ ਮਹਿੰਗੇ ਲਾਈ ਜਾਂਦੇ ਆ। ਹਾਂ, ਤੂੰ ਯਾਦ ਰੱਖੇਂਗੀ ਵੀ ਹਾਂ।
ਹੈ ਭਾਈ, ਤੇਰੇ ਤੋਂ ਤਾਂ ਤੋਲੇ ਨਹੀਂ ਜਾਂਦੇ, ਤੂੰ ਤਾਂ ਬੜਾ ਹੌਲੇ ਤੋਲਦਾ ਹੈ।
ਓਏ ਆ ਚੱਕ, ਤੂੰ ਯਾਦ ਰੱਖੇਂਗੀ ਵੀ ਹਾਂ, ਤੈਨੂੰ ਸਹੀ ਰੇਟ ਲਾ ਲੇ ਮੈਂ।
ਦੇ ਦੇ ਭਾਈ।
ਚੱਲ।
ਸਹੀ ਤਾਂ ਕਿੱਥੇ ਲਾਤੇ ਭਾਈ?
ਹੈ ਹੈ।
ਮੇਰੀ ਗੱਲ ਸੁਣ, ਤੂੰ 350 ਤੇ ਮੈਨੂੰ 200 ਤੇ 250 ਤੇ ਆ ਗਿਆ, ਫਿਰ 200 ਤੇ ਆ ਗਿਆ।
ਉਹ ਫਿਰ ਕੀ ਕਰੀਏ, ਤੂੰ ਘੰਟਾ ਹੋ ਗਿਆ ਮੱਥਾ ਮਾਰੀ ਜਾਂਦੀ ਹੈ, ਤਾਂ ਕਰਕੇ ਵੀ ਚੱਲ ਠੀਕ ਹੈ, ਗਾਹਕ ਐਵੇਂ ਮੋੜੀ ਦਾ ਨਹੀਂ ਹੁੰਦਾ।
100 ਰੁਪਈਆ ਦੇ ਲਾ ਲੈਂਦਾ ਤਾਂ ਹੋਰ ਚੰਗਾ ਸੀ।
ਉਹ ਭਾਈ ਪੈਸੇ ਦੇ ਤੂੰ ਜਲਦੀ, ਪੈਸੇ ਦੇ ਤੂੰ ਜਲਦੀ।
ਮੈਨੂੰ ਨੀਂਦ ਨਹੀਂ ਆਣੀ ਭਾਈ ਸਾਰੀ ਰਾਤ।
ਹਾਂ ਭਾਈ ਆਪਣਾ ਜਾ, ਮੇਰੇ ਹੋਰ ਵੀ।
ਉਹ ਪੇਟੀਐਮ ਜਾਂ ਹੈਗੇ ਤੁਹਾਡੇ ਪੇਟੀਐਮ ਜਾਂ?
ਹਾਂ ਹਾਂ ਹਾਂ, ਲੈ।
ਉਹ ਪੇਟੀਐਮ ਜਾਂ ਕਰ ਦੂੰ।
ਲੈ ਹਾਂ।
ਚੱਲ ਮੈਂ ਕੱਲ ਦੇ ਦੂੰ, ਕੱਲ ਦੇ ਦੂੰ ਭਾਈ।
ਐ ਨਹੀਂ, ਕੱਲ ਕੋਲ ਵਾਲਾ ਹਿਸਾਬ ਕਿਤਾਬ ਨਹੀਂ ਹੈਗਾ। ਤੂੰ ਕੱਲ ਇੱਥੇ ਮੇਰੀ ਮਾਸੀ ਦੀ ਕੁੜੀ ਆ ਵੀ ਇਹ ਕੱਲ ਦੇ ਦੇਂਗੀ ਤੂੰ।
ਤੂੰ ਲੈ ਭਾਈ ਪੈਸੇ ਲੈ ਫਿਰ ਤੂੰ, ਹੋਰ ਕੀ, ਫੜ ਲੈ।
ਜਾ ਭਾਈ।
ਮੈਨੂੰ ਤਾਂ ਨੀਂਦ ਨਹੀਂ ਆਣੀ ਸਾਰੀ ਰਾਤ। 100 ਰੁਪਈਆਂ ਦੇ ਦੇ ਹੀ ਦਿੰਦਾ ਲਾਸਟ ਦੇ ਵਿੱਚ। 150 ਤੇ ਤਾਂ ਆ ਗਿਆ ਸੀਗਾ ਤੇ 100 ਦੇ। ਚੱਲ ਕੋਈ ਨਹੀਂ, ਹੁਣ ਲੈ ਜਾਨੀ ਆ, ਦੇਖੀ ਜਾਊਗੀ।